ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਠੀਕ ਹੋਵੋਗੇ। ਅੱਜ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗੀ ਕਿ ਇੱਕ ਔਰਤ ਦਾ ਕੰਮ ਹੈ, ਮਤਲਬ ਔਰਤ ਬਾਹਰ ਦਾ ਵੀ ਕੰਮ ਸਾਂਭਦੀ ਹੈ, ਘਰ ਦਾ ਵੀ ਕੰਮ ਸਾਂਭਦੀ ਹੈ ਅਤੇ ਆਦਮੀ ਜਿਹੜਾ ਹੈ ਉਹ ਬਾਹਰ ਕਮਾ ਕੇ ਲਿਆਂਦਾ ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਚੱਲ ਸਕੇ, ਉਹਦੇ ਬੱਚੇ ਪਲ ਸਕਣ, ਉਹਦੀ ਵਾਈਫ ਨੂੰ ਮਤਲਬ ਜੋ ਵੀ ਉਹਦੇ ਲੋੜਵੰਦ ਚੀਜ਼ਾਂ ਉਹਨੂੰ ਸਭ ਮਿਲ ਸਕਣ। ਉਹਨਾਂ ਦੀ ਖੁਸ਼ੀ ਲਈ ਉਹ ਆਪ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦਾ ਹੈ ਅਤੇ ਘਰ ਆ ਕੇ ਕਮਾਈ ਦਿੰਦਾ ਹੈ, ਤਾਂ ਹੀ ਘਰ ਚੱਲਦਾ ਹੈ। ਕਈ ਲੋਕ ਕਹਿੰਦੇ ਆ ਨਾ, ਬੁਰਾਈ ਕਰਦੇ ਆ ਵੀ ਮੁੰਡਾ ਇਹ ਨਹੀਂ ਕਰਦਾ, ਮੁੰਡਾ ਉਹ ਨਹੀਂ ਕਰਦਾ, ਪਰ ਮੁੰਡਿਆਂ ਦੇ ਨੇਚਰ ਨੂੰ ਵੀ ਸਮਝੋ। ਭਾਵੇਂ ਮੈਂ ਬੇਸ਼ੱਕ ਕੁੜੀ ਹਾਂ, ਪਰ ਮੁੰਡਿਆਂ ਦੇ ਨੇਚਰ ਨੂੰ ਵੀ ਸਮਝਣਾ ਚਾਹੀਦਾ, ਉਹ ਵੀ ਕੰਮ ਕਰਦੇ ਹੈ। ਕਮਾਈ ਜੇ ਅਸ ਉਹ ਕਮਾਈ ਲਿਆ ਕੇ ਦੇਣਗੇ ਨਹੀਂ ਤਾਂ ਘਰ ਕਿਵੇਂ ਚੱਲੇਗਾ? ਅਤੇ ਜਿਹੜੀ ਔਰਤ ਹੈ ਉਹ ਵੀ ਘਰ ਦਾ ਕੰਮ ਕਰਦੀ ਹੈ। ਕਈ ਕਹਿੰਦੇ ਆ ਨਾ ਵੀ ਇਹ ਕੰਮ ਨਹੀਂ ਕਰਦੀਆਂ, ਇਹ ਕੁਛ ਨਹੀਂ ਕਰਦੀਆਂ, ਮਤਲਬ ਇੱਕ ਇੱਕ ਔਰਤ ਮਤਲਬ ਜਿਹੜੀ ਬੁਰੀ ਨਿਕਲ ਜਾਂਦੀ ਹੈ, ਉਹਦੇ ਅੰਗੇਜ਼ ਮਤਲਬ ਉਹਦੇ ਥਰੂ ਨਾ ਮਤਲਬ ਸਾਰੀ ਔਰਤ ਜਾਤ ਨੂੰ ਬੁਰਾ ਕਰ ਦਿੰਦੇ, ਇਹ ਗਲਤ ਹੈ। ਅਤੇ ਆਦਮੀ ਵਿੱਚੋਂ ਵੀ, ਮੁੰਡਿਆਂ ਵਿੱਚੋਂ ਵੀ ਜੇ ਇੱਕ ਗਲਤ ਹੈ ਨਾ, ਸਭ ਨੂੰ ਹੀ ਕਹਿ ਦਿੰਦੇ ਆ ਵੀ ਇਹ ਗਲਤ ਹੈ। ਬਹੁਤ ਗਲਤ ਗੱਲ ਹੈ। ਮਤਲਬ ਇਕੁਅਲ ਰਹਿਣਾ ਚਾਹੀਦਾ, ਮਤਲਬ ਆਦਮੀ ਔਰ ਮਰਦ ਹੈ ਨਾ ਇਕੁਅਲ ਰਹਿਣ, ਮਤਲਬ ਬਰਾਬਰ ਰਹਿਣ ਅਤੇ ਬਹੁਤ ਅੱਛੀ ਜ਼ਿੰਦਗੀ ਜੀ ਜੀ ਜਾਏਗੀ। ਇਸ ਲਈ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਮਤਲਬ ਜਿਹੜਾ ਰੱਬ ਨੇ ਸਾਨੂੰ ਜੋ ਦਿੱਤਾ ਉਹਦੇ 'ਚ ਖੁਸ਼ ਰਹਿਣਾ ਚਾਹੀਦਾ। ਕਿਸੇ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ ਵੀ ਮੇਰਾ ਘਰ ਵਾਲਾ ਐਵੇਂ ਹੈ ਜਾਂ ਮੇਰੀ ਵਾਈਫ ਐਵੇਂ ਹੈ, ਗਲਤ ਗੱਲ ਹੈ। ਮਤਲਬ ਇੱਕ ਵਾਰ ਉਹ ਉਹ ਵੀ ਕੰਮ ਕਰਦੀ ਹੈ, ਘਰ ਦੇ ਵੀ ਕਰਦੀ ਹੈ, ਬਾਹਰ ਦੇ ਵੀ ਕਰਦੀ ਹੈ, ਬੱਚੇ ਸਾਂਭਦੀ ਹੈ ਅਤੇ ਆਦਮੀ ਵੀ ਹੈ, ਉਹ ਸਾਡੇ ਲਈ ਕਮਾਉਣ ਜਾਂਦਾ ਹੈ, ਆਦਮੀ ਬੱਚਿਆਂ ਲਈ ਕਮਾਉਣ ਜਾਂਦਾ ਹੈ। ਘਰ 'ਚ ਮਤਲਬ ਜਿਹੜੀ ਵੀ ਲੋੜਵੰਦ ਚੀਜ਼ ਹੈ, ਦਵਾਈਆਂ ਦਵੂਈਆਂ ਸਭ, ਜੇ ਉਹ ਕਮਾ ਕੇ ਨਹੀਂ ਲਿਆਏਗਾ ਤਾਂ ਘਰ ਕਿਵੇਂ ਚੱਲੇਗਾ? ਜਾਂ ਜਨਾਨੀ ਵੀ ਕਮਾਉਂਦੀ ਹੈ, ਉਹ ਵੀ ਘਰ ਦਾ ਗੁਜ਼ਾਰਾ ਕਰਦੀ ਹੈ, ਸਭ ਕਰਦੀ ਹੈ ਅਤੇ ਦੋਨੋਂ ਇਕੁਅਲ ਹੈਗੇ ਹੈ। ਇਸ ਲਈ ਕਿਸੇ ਨੂੰ ਵੱਧ ਜਾਂ ਘੱਟ ਨਹੀਂ ਸਮਝਣਾ ਚਾਹੀਦਾ। Bye bye.